ਜ਼ੀਰਾ, ਅਜਵਾਇਨ ਅਤੇ ਸੌਂਫ ਅਕਸਰ ਘਰਾਂ ਦੇ ਵਿੱਚ ਇਹ ਦੇਖਣ ਨੂੰ ਮਿਲਦਾ, ਪਰ ਇਸ ਦਾ ਸੇਵਨ ਕਰਨ ਨਾਲ ਕਈ ਬਿਮਾਰੀਆਂ ਦਾ ਹੱਲ ਵੀ ਹੋ ਸਕਦਾ। ਅਸੀਂ ਅੱਜ ਉਸ ਬਾਰੇ ਗੱਲ ਕਰਾਂਗੇ ਅਤੇ ਤੁਹਾਨੂੰ ਵੀ ਦੱਸਾਂਗੇ ਕਿ ਕਿੱਦਾਂ ਜ਼ੀਰਾ, ਅਜਵਾਇਨ ਅਤੇ ਸੌਂਫ ਦੇ ਸੇਵਨ ਦੇ ਨਾਲ ਨਾਲ ਕਈ ਬਿਮਾਰੀਆਂ ਜਿਹੜੀ ਨੇ ਉਹ ਸਹੀ ਹੋ ਸਕਦੀਆਂ। ਸਭ ਤੋਂ ਪਹਿਲਾਂ ਤਾਂ ਜ਼ੀਰਾ, ਅਜਵਾਇਨ ਅਤੇ ਸੌਂਫ ਇਹਨਾਂ ਨੂੰ ਬਰਾਬਰ ਮਾਤਰਾ ਦੇ ਵਿੱਚ ਸੇਕਣਾ। ਤਵੇ 'ਤੇ ਸੇਕਣ ਤੋਂ ਬਾਅਦ ਇਸ ਦਾ ਸੇਵਨ ਕਰਨਾ, ਜਿਸ ਦੇ ਨਾਲ ਨਾਲ ਕਾਫੀ ਬਿਮਾਰੀਆਂ ਜਿਹੜੀ ਪਰੇਸ਼ਾਨੀਆਂ ਨੇ ਉਸ ਦਾ ਹੱਲ ਹੋ ਸਕਦਾ। ਇਸ ਦੇ ਕੀ ਕੀ ਫਾਇਦੇ ਨੇ, ਕਿਸ ਸਮੇਂ 'ਤੇ ਖਾਣਾ ਚਾਹੀਦਾ ਅਤੇ ਕੀ ਤਰੀਕਾ ਹੈ ਇਸ ਨੂੰ ਸਹੀ ਤਰੀਕੇ ਨਾਲ ਖਾਣਾ ਚਾਹੀਦਾ, ਅੱਜ ਅਸੀਂ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਤਾਂ ਗੱਲਬਾਤ ਕਰਦੇ ਹਾਂ ਕਿ ਕਿਸ ਕਿਸ ਬਿਮਾਰੀ ਦਾ ਹੱਲ ਇਹ ਜੀਰਾ, ਅਜਵਾਇਨ ਅਤੇ ਸੌਂਫ ਖਾਣ ਨਾਲ ਹੋ ਸਕਦਾ। ਸਭ ਤੋਂ ਪਹਿਲਾਂ ਤਾਂ ਜਿਨ੍ਹਾਂ ਨੂੰ ਹਾਜ਼ਮਾ ਦੀ ਦਿੱਕਤ ਹੈ ਜਾਂ ਫਿਰ ਕਬਜ਼ੀ ਹੋ ਜਾਂਦੀ ਹੈ, ਤਾਂ ਉਹਨਾਂ ਵਾਸਤੇ ਇਹ ਸਭ ਤੋਂ ਵਧੀਆ ਨੁਸਖਾ। ਇਸ ਦੇ ਨਾਲ ਨਾਲ ਜੇ ਗੱਲ ਕੀਤੀ ਜਾਵੇ ਤਾਂ ਇਸ ਇਸ ਦਾ ਸੇਵਨ ਕਰਨ ਨਾਲ ਵੇਟ ਜਿਹੜਾ ਉਹ ਵੀ ਮੇਨਟੇਨ ਰਹਿੰਦਾ ਅਤੇ ਅੱਖਾਂ ਦੀ ਜਿਹੜੀ ਰੌਸ਼ਨੀ ਹੈ ਉਹ ਵੀ ਸਹੀ ਹੋ ਜਾਂਦੀ ਹੈ। ਇਸ ਦੇ ਖਾਣ ਦੇ ਕਿੰਨੇ ਫਾਇਦੇ ਨੇ ਇਹ ਹਜੇ ਤੁਸੀਂ ਸੁਣਿਆ। ਅਤੇ ਇਸ ਤੋਂ ਬਾਅਦ ਜੇ ਗੱਲ ਕੀਤੀ ਜਾਵੇ ਤਾਂ ਜੀਰਾ, ਅਜਵਾਇਨ ਅਤੇ ਸੌਂਫ ਨੂੰ ਬਰਾਬਰ ਮਾਤਰਾ ਦੇ ਵਿੱਚ ਤਵੇ 'ਤੇ ਸੇਕ ਲੈਣਾ ਅਤੇ ਉਸ ਤੋਂ ਬਾਅਦ ਇਸ ਦਾ ਸੇਵਨ ਕਰਨਾ। ਅਤੇ ਇਸ ਤੋਂ ਬਾਅਦ ਜੇ ਗੱਲ ਕੀਤੀ ਜਾਵੇ ਤਾਂ ਇਸ ਨੂੰ ਕਿੱਦਾਂ ਖਾਣਾ, ਤਾਂ ਇਹਨੂੰ ਤਵੇ 'ਤੇ ਸੇਕਣ ਤੋਂ ਬਾਅਦ ਸਿੱਧਾ ਅੰਦਰ ਨਹੀਂ ਨਿਗਲਣਾ, ਉਸਨੂੰ ਹੌਲੀ ਹੌਲੀ ਕਰਕੇ ਗੁਨਗੁਨੇ ਪਾਣੀ ਦੇ ਨਾਲ ਪੀਣਾ। ਕਈ ਲੋਕ ਸਿੱਧਾ ਇਸਨੂੰ ਅੰਦਰ ਨਿਗਲ ਲੈਂਦੇ ਨੇ ਅਤੇ ਜਿਸ ਕਰਕੇ ਇਸ ਦੇ ਫਾਇਦੇ ਨਹੀਂ ਦੇਖਣ ਨੂੰ ਮਿਲਦੇ। ਅਤੇ ਉਸ ਦੇ ਨਾਲ ਨਾਲ ਗਰਮ ਪਾਣੀ ਦਾ ਵੀ ਸੇਵਨ ਕਰਨਾ, ਜਿਸ ਦੇ ਨਾਲ ਇਸ ਦੇ ਫਾਇਦੇ ਦੇਖਣ ਨੂੰ ਮਿਲਣਗੇ। ਉੱਥੇ ਹੀ ਗੱਲ ਕੀਤੀ ਜਾਵੇ ਤਾਂ ਕਿਸ ਸਮੇਂ ਇਸ ਨੂੰ ਖਾਣਾ ਚਾਹੀਦਾ, ਤਾਂ ਰੋਟੀ ਤੋਂ ਅੱਧੇ ਘੰਟੇ ਬਾਅਦ ਇਸ ਦਾ ਸੇਵਨ ਕਰਨਾ ਚਾਹੀਦਾ। ਕਈ ਲੋਕ ਕਹਿੰਦੇ ਨੇ ਕਿ ਇਸ ਦਾ ਸੇਵਨ ਉਹ ਰਾਤੀ ਕਰਦੇ ਨੇ ਜਾਂ ਕਈ ਸਵੇਰੇ ਖਾਲੀ ਪੇਟ ਕਰਦੇ ਨੇ, ਪਰ ਇਸ ਦਾ ਸਹੀ ਸਮੇਂ ਉਹ ਹੈਗਾ ਰੋਟੀ ਤੋਂ ਅੱਧੇ ਘੰਟੇ ਬਾਅਦ ਦਾ, ਜਿਸ ਤੋਂ ਬਾਅਦ ਜਿਹੜੀ ਲੋਕਾਂ ਨੂੰ ਹਾਜ਼ਮਾ, ਕਬਜ਼ੀ ਜਾਂ ਫਿਰ ਵੇਟ ਦੀ ਬਿਮਾਰੀ ਹੁੰਦੀ ਹੈ ਜਾਂ ਫਿਰ ਅੱਖਾਂ ਨੂੰ ਅੱਖਾਂ ਦੀ ਰੌਸ਼ਨੀ ਦੀ ਬਿਮਾਰੀ ਹੁੰਦੀ ਹੈ, ਉਹ ਸਹੀ ਹੋ ਸਕਦੀ ਹੈ। ਅਤੇ ਘਰ ਦੇ ਵਿੱਚ ਮੌਜੂਦ ਸਿਰਫ ਇਹ ਤਿੰਨ ਚੀਜ਼ਾਂ ਦੇ ਨਾਲ ਆਪਾਂ ਆਪਣੀ ਬਿਮਾਰੀ ਅਤੇ ਸਿਹਤ ਦਾ ਧਿਆਨ ਰੱਖ ਸਕਦੇ ਹਾਂ ਅਤੇ ਸਿਰਫ ਇੱਕ ਜੀਰਾ, ਅਜਵਾਇਨ ਅਤੇ ਸੌਂਫ ਦੇ ਸੇਵਨ ਨਾਲ ਆਪਾਂ ਆਪਣੇ ਸਰੀਰ ਦਾ ਧਿਆਨ ਸਹੀ ਤਰੀਕੇ ਨਾਲ ਰੱਖ ਸਕਦੇ ਹਾਂ। ਅਤੇ ਇੱਦਾਂ ਦੀ ਹੋਰ ਵਧੇਰੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ Charcha news ਚੈਨਲ 'ਤੇ।